ਜਿਸ ਤਰ੍ਹਾਂ ਚੰਦਬਾਜਾ ਦੇ ਵਿੱਚ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਕੀ ਸੰਦੇਸ਼ ਦੇਣਾ ਚਾਹੁੰਦੇ ਆ, ਕਿਸ ਤਰ੍ਹਾਂ ਦਾ ਲੱਗ ਰਿਹਾ?
ਦੇਖੋ, ਮੈਨੂੰ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਕਿ ਅੱਜ ਸਾਡਾ ਜਿਹੜਾ ਪੰਜਾਬੀ ਵਿਰਸਾ ਆ, ਅੱਜ ਵੀ ਇਹਨੂੰ ਲਗਾਤਾਰ ਬਰਕਰਾਰ ਰੱਖਿਆ ਜਾ ਰਿਹਾ ਆ। ਇੱਥੇ ਬਹੁਤ ਵਧੀਆ ਲੱਗਿਆ, ਜਿਵੇਂ ਚਰਖਾ, ਮਟਕੇ, ਜਿਹੜਾ ਪੁਰਾਣਾ ਕਲਚਰ, ਪੰਜਾਬੀ ਸੱਭਿਆਚਾਰ ਦੇਖ ਕੇ ਬਹੁਤ ਵਧੀਆ ਲੱਗਿਆ। ਤੇ ਮੈਂ ਚਾਹੁੰਦੀ ਆ ਵੀ ਜਿਹੜੀਆਂ ਸਾਡੀਆਂ ਪੰਜਾਬੀ ਮੁਟਿਆਰਾਂ ਆ, ਪੰਜਾਬੀ ਕੁੜੀਆਂ, ਦੇਖੋ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਸੀਂ ਦੇਖੋ ਇੰਸਟਾ ਤੇ, ਬਟ ਫਿਰ ਵੀ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਕਿ ਇਹਨਾਂ ਨੇ ਸਾਡੇ ਪੰਜਾਬੀ ਕਲਚਰ ਨੂੰ ਅੱਜ ਵੀ ਅੱਗੇ ਤੋਰ ਕੇ ਰੱਖਿਆ ਹੋਇਆ।
ਜਿਸ ਤਰ੍ਹਾਂ ਪੰਜਾਬੀ ਸੱਭਿਆਚਾਰ ਅਲੋਪ ਹੁੰਦਾ ਜਾ ਰਿਹਾ ਹੈ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹੀ ਸੰਦੇਸ਼ ਦੇਣਾ ਚਾਹੂੰਗੀ, ਆਪਾਂ ਨੂੰ ਪੰਜਾਬੀ ਸੱਭਿਆਚਾਰ ਨਹੀਂ ਭੁੱਲਣਾ ਚਾਹੀਦਾ, ਜਿਹੜਾ ਸਾਡਾ ਪੰਜਾਬ ਸੋਨੇ ਦੀ ਚਿੜੀ ਸੀਗੀ। ਦੇਖੋ, ਪੰਜਾਬ ਨੂੰ ਜਿਹੜਾ ਇੱਕ ਬਿਮਾਰੀ ਲੱਗ ਚੁੱਕੀ ਆ, ਜਿਹੜਾ ਨਸ਼ਾ ਆ, ਘੁਣ ਵਾਂਗੂ ਖਾ ਰਿਹਾ ਆ। ਪਰ ਮੈਂ ਚਾਹੁੰਦੀ ਹਾਂ ਕਿ ਜਿਹੜਾ ਸਾਡੇ ਪੰਜਾਬੀ ਸੱਭਿਆਚਾਰ ਨੂੰ ਅੱਜ ਵੀ ਅੱਗੇ ਤੋਰਿਆ ਜਾਏ ਤਾਂ ਬਹੁਤ ਵਧੀਆ।
ਸ਼੍ਰੀਮਤੀ ਪਰਮਜੀਤ ਕੌਰ, ਸਾਬਕਾ ਸਰਪੰਚ।
ਮਾਤਾ ਜੀ, ਜਿਸ ਤਰ੍ਹਾਂ ਅੱਜ ਪਿੰਡ ਚੰਦਬਾਜਾ ਦੇ ਵਿੱਚ ਤੀਆਂ ਦਾ ਤਿਉਹਾਰ ਹੈ ਜਿਹੜਾ ਮਨਾਇਆ ਜਾ ਰਿਹਾ, ਕੀ ਕਹਿਣਾ ਇਸ ਬਾਰੇ?
ਇਹ ਬਹੁਤ ਵਧੀਆ ਜੀ ਸੱਭਿਆਚਾਰਕ, ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗੂ। ਹੁਣ ਨਹੀਂ ਪਤਾ ਸੀਗਾ ਬੱਚਿਆਂ ਨੂੰ, ਅੱਗੇ ਜਿਵੇਂ ਤੀਆਂ ਮਨਾਉਂਦੇ ਸੀ, ਨਹੀਂ ਸੀ, ਹੁਣ ਵੀ ਪਤਾ ਲੱਗਣ ਲੱਗ ਗਿਆ, ਹਰ ਸਾਲ ਇਹ ਤਿਉਹਾਰ ਮਨਾਇਆ ਜਾਂਦਾ।
ਕਿੰਨੀ ਦੇਰ ਤੋਂ ਜਿਹੜਾ ਇੱਥੇ ਪ੍ਰੋਗਰਾਮ?
ਇੱਥੇ ਹੋ ਗਏ ਜੀ 3 ਕੁ ਸਾਲ ਹੋ ਗਏ।
ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ ਹੈ?
ਬਹੁਤ ਵਧੀਆ ਮਿਲਦਾ ਜੀ ਪਿੰਡ ਦਾ ਸਹਿਯੋਗ, ਕਮੇਟੀ ਵਾਲਿਆਂ ਦਾ, ਸਾਰੇ ਪਿੰਡ ਦਾ, ਨਗਰ ਦਾ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਸ ਇਹੀ ਸੁਨੇਹਾ ਹੈ ਜੀ, ਸਾਰੇ ਬੱਚਿਆਂ ਨੂੰ ਮੇਰਾ ਇਹੀ ਸੁਨੇਹਾ ਵੀ ਨਸ਼ਿਆਂ ਤੋਂ ਬਚਣ ਤੇ ਇੱਧਰ ਸੱਭਿਆਚਾਰ ਵੱਲ ਆਉਣ, ਆਪਦੇ ਵਿਰਸੇ ਨੂੰ ਪਛਾਣਨ।
ਜੀ।
ਸਤਨਾਮ ਸਿੰਘ ਜੀ।
ਜਿਸ ਤਰ੍ਹਾਂ ਤੁਸੀਂ ਤੀਆਂ ਦਾ ਤਿਉਹਾਰ ਇੱਥੇ ਮਨਾ ਰਹੇ ਹੋ, ਕਿੰਨੀ ਦੇਰ ਤੋਂ ਮਨਾ ਰਹੇ ਹੋ?
ਸਾਨੂੰ 5 ਸਾਲ ਹੋ ਗਏ ਜੀ, ਅਸੀਂ ਆਏ ਸਾਲ ਕਰਾਉਂਦੇ ਹਾਂ ਜੀ।
ਇਹ ਇਕੱਲੇ ਕਰਾ ਰਹੇ ਹੋ ਕਿ ਪਿੰਡ ਦੇ ਸਹਿਯੋਗ?
ਨਹੀਂ, ਪਿੰਡ ਦੇ ਸਹਿਯੋਗ ਨਾਲ ਹੀ ਕਰਾਉਂਦੇ ਹਾਂ।
ਹਾਂਜੀ?
ਪਿੰਡ ਦੇ ਸਹਿਯੋਗ ਨਾਲ ਕਰਾਉਂਦੇ ਹਾਂ।
ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਪਿੰਡ ਦਾ ਬਹੁਤ ਵਧੀਆ ਸਹਿਯੋਗ ਮਿਲਦਾ ਜੀ।
ਜਿਸ ਤਰ੍ਹਾਂ ਸੱਭਿਆਚਾਰ ਜਿਹੜਾ ਆਪਣਾ ਹੈਗਾ ਉਹ ਲੋਪ ਹੁੰਦਾ ਜਾ ਰਿਹਾ, ਕੀ ਸੁਨੇਹਾ ਦੇ ਰਹੇ ਹੋ?
ਲੋਪ ਹੁੰਦਾ। ਜੀ, ਅਸੀਂ ਉਹਨੂੰ ਜਾਗਰੂਕ ਰੱਖਣਾ ਚਾਹੁੰਦੇ ਹਾਂ ਜੀ। ਅਸੀਂ ਇਸੇ ਕਾਰਨ ਹੀ ਵੀ ਅਸੀਂ ਆਏ ਸਾਲ ਵੀ ਕਰਦੇ ਹਾਂ, ਮਨਾਉਂਦੇ ਹਾਂ।
ਧੰਨਵਾਦ ਕਰਦੀ ਹਾਂ ਇੰਨਾ ਮਾਣ ਤੇ ਸਤਿਕਾਰ ਬਖਸ਼ਣ ਲਈ, ਸਪੈਸ਼ਲੀ ਸਤਨਾਮ ਭਾਈ ਸਾਹਿਬ, ਜਿਨ੍ਹਾਂ ਨੇ ਬੜੀ ਸ਼ਾਰਟ ਟਾਈਮ ਦੇ ਵਿੱਚ ਵੈਸੇ ਮੈਨੂੰ ਦੱਸਿਆ ਸੀਗਾ, ਪਰ ਮੈਂ ਕਿਹਾ ਵੀ ਜੇ ਇੰਨੇ ਮਾਣ ਆਦਰ ਸਤਿਕਾਰ ਦੇ ਨਾਲ ਮੈਨੂੰ ਇਨਵਾਈਟ ਕੀਤਾ ਤਾਂ ਪਹੁੰਚਣਾ ਚਾਹੀਦਾ ਆ। Thank you, thank you so much. ਮੈਂ ਪਿੰਡ ਚੰਦਬਾਜੇ ਦੇ ਲਈ 24 ਘੰਟੇ ਹਾਜ਼ਰ ਆ। ਈਵਨ ਕਿ ਜਿਹੜੇ ਚੌਂਕੀ ਦੇ ਵਿੱਚ ਪਿੰਡ ਪੈਂਦੇ ਆ, ਅਸੀਂ 24 ਘੰਟੇ ਭੈਣ ਵੀਰ ਨੂੰ ਕੋਈ ਸਮੱਸਿਆ ਆਉਂਦੀ ਆ ਤਾਂ ਤੁਸੀਂ ਬੇਝਿਜਕ ਮੈਨੂੰ ਕਾਲ ਕਰ ਸਕਦੇ ਹੋ, ਕਦੇ ਵੀ ਚੌਂਕੀ ਆ ਕੇ ਮਿਲ ਸਕਦੇ ਹੋ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।